ਹਾਂਜੀ ਦੋਸਤੋ, ਦੇਖੋ ਸਾਡੀ ਫੈਮਿਲੀ ਦੇ ਰੰਗ ਤਮਾਸ਼ੇ। ਜਵਾਕ ਪੂਰੇ ਖੁਸ਼ ਨੇ, ਖੇਡ ਰਹੇ ਨੇ। ਆ ਦੇਖੋ ਅਰਸ਼, ਦੇਖੋ ਆ ਗਿਆ ਮੇਰੇ ਕਨੀ ਭੱਜ ਕੇ। ਉਧਰ ਨੂਰ ਰੋਈ ਜਾਂਦੀ ਹੈ ਵਿਚਾਰੀ। ਇਹਨਾਂ ਦਾ ਮਸਲਾ ਪਤਾ ਨਹੀਂ ਕੀ ਹੋ ਗਿਆ। ਆਹ ਮੈਨੂੰ ਕੁੱਟਣ ਆ ਗਿਆ। ਓਹੋ ਹੋ ਹੋ, ਦੰਦੀ ਨਾ ਪੁੱਤ ਓਏ ਅਰਸ਼ ਨਾ ਓਏ। ਲਓ ਜੀ, ਨਿੱਕਰੀ ਚੜਾਉਂਦਾ ਮੁੜ ਗਿਆ ਉਹ ਵੀ ਮੰਮੀ ਦੀ ਗੋਦੀ 'ਚ। ਉਧਰ ਮਨਰਾਜ ਬੈਠਾ। ਆ ਜਿੰਦਰੀ ਰੋਈ ਜਾਂਦੀ ਹੈ, ਇਹਦਾ ਕੀ ਕਰੀਏ? ਚਲੋ ਇਹਦਾ ਵੀ ਮਸਲਾ ਦੇਖਦੇ ਹਾਂ। ਦੇਖੋ ਜੀ, ਆਹ ਦੇਖ, ਇਹ ਵੀ ਮਣੀ ਵੀ ਦੇਖਣ ਆਇਆ ਉਹਨੂੰ ਵੀ ਮੇਰੀ ਭੈਣ ਕਿਉਂ ਰੋਈ ਜਾਂਦੀ ਹੈ। ਇਹ ਦੁਬਾਰੇ ਆ ਗਿਆ, ਦੇਖੋ ਦੇਖੋ ਦੇਖੋ, ਉਹਨੇ ਪਲੇਟ ਸੁੱਟਤੀ। ਦੇਖੋ ਜਿਵੇਂ ਚਿੜੀਆ ਘਰ 'ਚ ਨਹੀਂ ਗਾਹ ਪੈਂਦਾ, ਐ ਪੈਂਦਾ ਆਪਣੇ। ਉਹ ਘੁਮਾਉਣ ਲੱਗ ਗਿਆ ਸਿੱਧਰਾਜ, ਲੈ ਉੱਤੇ ਬਹਿ ਗਿਆ, ਸਕੇਟਿੰਗ ਕਰਨ ਲੱਗ ਗਿਆ। ਲਓ ਜੀ, ਉਹ ਨਹੀਂ ਹਾਲੇ ਹਟੀ ਚੀਂ ਚੀਂ ਕਰਨੋਂ, ਇੱਕ ਅੱਖਾਂ ਖੁਰਚੀ ਜਾਂਦੀ ਆ। ਆ ਦੇਖ ਕਿਵੇਂ ਮੇਰੇ ਕਨੀ ਝਾਕਦਾ। ਦੰਦੀਆਂ ਨਾ ਕੱਢ ਦੂੰ, ਤੇਰੇ ਕਟਾਪਾ ਹੋਊ। ਲਓ ਜੀ।